ਨਾ ਗੌਰਮੈਂਟ ਕੋਲੇ ਪੈਸਾ ਮੁੱਕ ਜੂ। ਬਾਬਾ ਭਾਈ ਸੁਖਰਾਮ ਸੱਚੇ ਪਾਤਸ਼ਾਹ ਜੀ ਦਾ ਅਸਥਾਨ, ਝੂਲਦੇ ਆ ਨਿਸ਼ਾਨ ਮੱਲਾ। ਬਾਬਾ ਜੀ ਤੇਰੇ ਦਰ ਤੇ ਹੈ। ਬੱਚੇ ਖੇਡਦੇ ਫਿਰਦੇ ਆ, ਆਏ ਆ ਨਿਊਜ਼ੀਲੈਂਡ, ਆਸਟ੍ਰੇਲੀਆ। ਬਾਬੇ ਦਾ ਬੋਹੜ ਉੱਧਰ, ਬਾਬੇ ਦੀ ਜਗ੍ਹਾ ਪਰੇ ਬਾਪੂ ਲਾਲ ਸਿੰਘ ਜੀ ਦੀ। ਕਿੰਨੀ ਸੋਹਣੀ ਜਗ੍ਹਾ ਚਮਕਦੀ ਚਿੱਟੀ ਚਿੱਟੀ।
Let me kick it. No, wait, it went the wrong way. Let me first do it.
ਬਾਬਾ ਭਾਈ ਸੁਖਰਾਮ ਜੀ ਦੀ ਸਮਾਧ।
ਪਾ ਦੇ ਬਾਟੀ ਚ ਪਾ ਕੇ ਫੜਾ ਦੇ। ਲਿਆ ਫੜਾ, ਮੈਂ ਫੜਾਵਾਂ।
Okay, let me actually.
ਫੁੱਲ ਬੜਾ ਸੋਹਣਾ ਯਾਰ, ਗੁਲਦਸਤਾ ਬਣਿਆ ਵਾ ਹਨਾ ਗੁਲਾਬ ਦੇ। ਉਹ ਸਾਹਮਣੇ ਫੁੱਲ ਉਹਨਾਂ ਦੀ ਲਿਆਉਣੇ ਆ ਇੱਕ ਫੁੱਲਾਂ ਦੀ ਵੀਡੀਓ ਬਣਾ ਕੇ ਯਾਰ, ਵਧੀਆ।
ਬਾਕੀ ਵੱਡੇ ਦਾ ਟੁੱਟ ਜਾਣ ਨਾ ਵਧੀਆ।
ਹੈਂ, ਵੱਡੇ ਫੁੱਲ? ਹਾਂ, ਉਹ ਤਾਂ ਬਸ ਉਹਨਾਂ ਦੀ ਪੱਤੀਆਂ ਹੀ ਖਿੱਲਰੀ ਜਾਂਦੀਆਂ ਬਸ ਥੱਲੇ।
ਅੱਗੇ ਕਹਿੰਦੇ ਤੋੜ ਕੇ ਨਹੀਂ ਗੁਲਕੰਦ ਪਾਉਣੀ, ਚਾਹ ਚ ਪਾ ਲਾ।
ਆਵੇ ਚਾਹ 'ਚ ਹੀ ਪਾ ਲਵੇ, ਤੋੜ ਲਓ ਜੇ ਇੱਥੇ, ਮੈਂ ਤਾਂ ਆਪ ਕਹਿੰਦਾ ਵੀ ਤੋੜ ਕੇ ਰੱਖ ਲਓ। ਵਾਹਿਗੁਰੂ, ਸਤਨਾਮ ਤੇ। ਬਾਬਾ ਭਾਈ ਸੁਖਰਾਮ ਜੀ ਦੀ ਸਮਾਧ। ਇੱਥੋਂ ਲੱਗਦਾ ਅਨੰਦਪੁਰ ਸਾਹਿਬ ਦਾ ਲੰਗਰ। ਜੋ ਸੁੱਖਾਂ ਸੁੱਖਣੀਆਂ ਸੁੱਖੋ, ਅੱਜ ਵੀ ਪੂਰੀਆਂ ਹੁੰਦੀਆਂ। ਭਲਾ ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਸੁੱਖ ਲਓ ਯਾਰ। ਵਾਹਿਗੁਰੂ। ਕਿੰਨੇ ਪੱਤੇ ਥੱਲੇ ਡਿੱਗੇ ਪਏ ਆ ਗੁਲਾਬ ਦੇ, ਖੇਹ ਖਰਾਬ ਹੀ ਜਾਂਦੇ ਆ। ਆਹ ਪੱਤੀਆਂ ਦਾ ਵੀ ਕੋਈ ਮੁੱਲ ਆ? ਦੇਖੋ ਬਾਬੇ ਦੇ ਕਿੰਨਾ ਸੋਹਣਾ ਬੂਟਾ ਗੁਲਾਬ ਦਾ। ਬਾਬੇ ਦੇ ਘਰੇ ਆ ਮੀਂਹ ਨੇ ਕੁਮਲਾ ਜੇ ਦਿੱਤੇ ਮਾੜੇ ਜੇ। ਬਾਬਾ ਭਾਈ ਸੁਖਰਾਮ ਜੀ ਦੀ ਸਥਾਨ ਦੀ ਜਗ੍ਹਾ। ਥੱਲੇ ਬਹੁਤ ਡਿੱਗੀਆਂ ਪਈਆਂ ਪੱਤੀਆਂ, ਕਿੰਨੀਆਂ ਖਰਾਬ ਹੋਈਆਂ ਪਈਆਂ। ਕਿੰਨੇ ਸੋਹਣੇ ਬੂਟੇ ਆ ਫੁੱਲ ਗੁਲਾਬ ਦੇ ਆ ਦੇ ਲੈ।
ਆਹ ਬੂਟਾ ਅਨਾਰ ਦਾ, ਬਾਬਾ ਭਾਈ ਸੁਖਰਾਮ ਜੀ ਦੀ ਜਗ੍ਹਾ। ਗੇਂਦੇ ਦੇ ਫੁੱਲ। ਬਾਬਾ ਭਾਈ ਸੁਖਰਾਮ ਤੇਰੀ ਜੈ ਜੈਕਾਰ, ਬਾਬਾ ਭਾਈ ਸੁਖਰਾਮ ਤੇਰੀ ਜੈ ਜੈਕਾਰ, ਜੈ ਜੈਕਾਰ ਤੇਰੀ। ਲੈ ਵੀ ਆ ਛੋਲਿਆਂ ਦੇ ਬੂਟੇ ਮਤਲਬ ਪੂਰੇ ਕਾਮਯਾਬ ਆ। ਆਹ ਛੋਲਿਆਂ ਦੇ ਬੂਟੇ ਪੂਰੇ ਕਾਮਯਾਬ ਆ। ਹੈਂ? ਮੱਛੀ ਮਰੀ ਪਈ ਆ? ਕੋਈ ਨਹੀਂ, ਕਹਿੰਦੇ ਆ ਲੈਣ ਦੇ। ਆਹੋ, ਆ ਲੈਣ ਦੇ, ਤੈਨੂੰ ਕੱਕੂ ਤੋਂ ਕਢਵਾ ਦਿਆਂਗੇ। ਗੱਡੀ ਖੜੀ ਆਪਣੀ, ਮੰਨ ਲਓ ਅਲਟੋ।
ਨੰਬਰ ਪਲੇਟ ਨਾ ਦਿਖਾਇਓ।
ਹੈਂ? ਟਮਾਟਿਆਂ ਦਾ ਬੂਟਾ ਮਤਲਬ ਫਲਿਆ ਖੜਾ, ਦੇਖ ਲੈ ਬਾਬੇ ਦੇ ਘਰੇ। ਲੈ ਹੁਣ ਇਹਨੂੰ ਟਮਾਟੇ ਲੱਗਣੇ ਆ ਪੂਰੇ। ਇਹ ਫੁੱਲ ਕਿੰਨੇ ਲੱਗੇ ਟਮਾਟਿਆਂ ਦੇ ਬੂਟੇ ਨੂੰ।
ਚਿੱਟੀ ਕਿਹੜੇ ਦੇ?
ਰੰਗ ਕੁਝ ਦੇ।
ਅੱਛਾ।
ਉਹ ਤਾਂ ਨਹੀਂ ਰੌਲਾ ਪਾਉਂਦਾ, ਇੱਧਰਲੇ ਪਾਸੇ ਆ।
ਅੱਛਾ, ਅੱਛਾ, ਠੀਕ ਹੈ। ਉਹ ਵੀ ਰੇਟ ਇਸੇ ਚ ਪੈ ਜੂ ਇੰਨੇ ਕਿਤੇ।
ਅੱਛਾ, ਚੱਲ ਦੇਖ ਲੈ, ਇਹ ਤੂੰ ਵੱਡੀ ਹੋਵੇ ਬਸ ਥੋੜੀ ਜੀ।
ਕਿੱਥੇ? ਇੱਥੇ ਆ ਮੱਛੀ? ਕਿੱਥੇ ਆ? ਉਹ ਵਿੱਚ ਲੈ, ਕੁੜੀ ਨੂੰ ਦੂਰ ਰੱਖ, ਕੁੜੀ ਨਾ ਵਿੱਚ ਡਿੱਗ ਪਏ।
ਨਹੀਂ, ਪਹਿਲਾਂ ਤੂੰ ਇਹੀ ਦੇਖ।
ਇੱਧਰ ਲਿਆ ਤੂੰ ਗੁਰਨੂਰ, ਉਰੇ ਲਿਆ, ਇੱਧਰ ਉਰੇ। ਇੱਥੇ ਹੀ ਫਿਰਦੀ ਰਹਿਣ ਦੇ ਤੂੰ, ਕੋਈ ਨਹੀਂ, ਆਪਾਂ ਕਢਾ ਦਿਆਂਗੇ, ਕੱਕੂ ਤੋਂ ਕਹਿ ਕੇ ਕਢਾ ਦਿਆਂਗੇ। ਭਈਆ, ਉਹ ਮੱਛੀ ਮਰਿਆ, ਉਹ ਚੱਕ ਕੇ ਉਧਰ ਪਰੇ ਸੱਟ ਦੇ, ਕੱਢ ਕੇ ਉਸਕੋ ਨਿਕਾਲ, ਮੱਛੀ ਨਿਕਾਲ ਦੇ ਉਹਦੇ ਚੋਂ।
ਆਪਾਂ ਨੂੰ ਪਸੰਦ ਆ ਗਈ, ਲੈ ਲਾਂਗੇ।
ਉਹ ਉਹਦੇ ਜਿੱਥੇ ਬੱਚੇ ਫਿਰਦੇ ਆ, ਉਹ ਉਹਦੇ ਮੱਛੀ ਆ ਉੱਥੇ। ਉਹ ਨਿਕਾਲ ਕੇ ਉਸਕੋ ਸੁੱਟ ਦੇ ਉਧਰ ਬਾਹਰ, ਸੁੱਟ ਦੇ ਬਾਹਰ ਪਰੇ ਨੂੰ। ਉੱਪਰ ਦੀ ਜਾ ਵੜੋ ਆ ਦੇ ਇੱਥੋਂ ਦੀ। ਆ ਜਾਓ ਤੁਸੀਂ ਇੱਧਰ ਆ ਜਾਓ।
ਫੜ ਕੇ ਵੀ ਲੈ ਜਾਣਗੇ।
ਮਰੀ ਵੀ ਆ।
ਕਿੱਡੀ ਕਾ?
ਬਾਬਾ।
ਆਹੋ।
ਕੀ ਆ, ਮੱਛੀ?
ਨਾ ਨਾ, ਚੇਤੇ ਕਰੋ, ਅੱਗੇ ਆਈ ਉਦੋਂ ਮਰੀ ਹੋਈ।
ਬਾਥਰੂਮ ਬਣਾਤੇ ਬਈ ਵਧੀਆ।
ਕੱਲ ਫੇਰ ਬਣਾਈ ਹੋਰ ਖਾਲਸਾ।
ਹੈਂ? ਕੀ ਚੀਜ਼ ਆ?
ਦਵਾਈ ਮੁੱਕ ਗਈ ਸੀਗੀ।
ਅੱਛਾ, ਚੱਲ ਠੀਕ ਆ, ਬਣਾ ਲਈ ਨਾ?
ਬਣਾ ਲਈ।
ਚੱਲ ਵਧੀਆ ਹੋ ਗਿਆ।
ਹਾਂ।
ਵਧੀਆ ਹੋ ਗਿਆ। ਹੁਣ ਤੇ ਜਮਾਂ ਉਹਦੇ ਨਾਲ ਸੈੱਟ ਹੋ ਜਾਣਾ ਤੂੰ।
ਹਾਂ।
ਹੋਰ ਨਹੀਂ ਬਾਹਲਾ ਹੀ ਨਾ ਲਾਈਂ ਬਸ।
ਹੈਂ?
ਇੰਨੇ ਨਾਲ ਹੀ ਸੈੱਟ ਹੋ ਜਾਣਾ।
ਬਸ ਆ ਇੰਨੀ ਕੁ ਲਾ ਦਿੰਦੇ ਆ।
ਹਾਂ ਹਾਂ, ਇਹ ਲਾ ਲਾ, ਹਾਂ। ਮਹਾਰਾਜ ਨੇ ਕਰੀ ਕਿਰਪਾ ਯਾਰ, ਬਹੁਤ ਔਖਾ ਸੀ ਭੋਲਾ। ਆਹ ਬਣਾਇਆ ਬਾਈ ਸਰੋਵਰ, ਆ ਸਰੋਵਰ ਆ ਗਿਆ, ਸਰੋਵਰ ਦੇ ਨਾਲ ਦੁਬਾਰਾ ਆਪਣੇ ਬਾਥਰੂਮ ਤੇ ਲੈਟਰਿੰਗਾਂ ਮਾਈਆਂ ਵਾਸਤੇ। ਪੂਰਾ ਵਧੀਆ ਬਣ ਗਿਆ ਇਹ। ਬਹੁਤ ਵਧੀਆ ਬਣ ਗਏ। ਲੈ ਆ ਚੱਕ ਦੇਣੀਆਂ, ਕੰਧ ਉੱਚੀ ਕਰ ਦੇਣੀ ਆ ਹੁਣ ਤੇ ਹੋਰ ਰਤੇ ਲਾਤੇ ਉੱਪਰ ਆਪਣੇ ਨੇ।
ਤੇ ਹੁਣ ਆਪਣਾ ਫਰਸ਼ ਹੀ ਰਹਿ ਗਿਆ ਲਾਉਣਾ, ਬਾਕੀ ਹੋ ਗਿਆ।
ਹਾਂ, ਆਪਣੇ ਆਹ ਨਾ ਦੂਜਾ ਭੁੱਲਿਆ ਪ੍ਰੀਤਮ ਨੇ ਬਾਈ ਇਹਦੇ ਵਿੱਚ ਬਹੁਤ ਆਪਣਾ ਜਿਹੜਾ ਆਹ ਸ਼ੈੱਡ ਬਣਿਆ ਨਾ, ਆਹ ਸ਼ੈੱਡ ਵੱਡਾ। ਹਾਂ, ਪ੍ਰੀਤਮ ਸਿੰਘ ਸਨ ਆਫ ਗੱਜਣ ਸਿੰਘ। ਹਾਂ, ਦਿੱਤਾ ਆਪਾਂ ਨੂੰ 3 ਲੱਖ ਰੁਪਈਆ ਫ੍ਰੀ, ਕੋਈ ਪੈਸਾ ਨਹੀਂ ਲਿਆ ਉਹਨੇ ਆਪਾਂ ਤੋਂ। 3 ਲੱਖ ਰੁਪਈਆ ਆਪਾਂ ਉਧਾਰਾ ਲਿਆ ਸੀ ਪਹਿਲਾਂ। ਉਹ ਕਹਿੰਦਾ ਤੁਸੀਂ ਲਾਓ ਯਾਰ, ਮੈਂ ਨਹੀਂ ਲੈਣਾ, ਤੇ ਬਾਬੇ ਨੇ ਬਾਈ ਪੋਤਾ ਵੀ ਦੇਤਾ ਫਿਰ ਉਹਨੂੰ ਉਦੋਂ ਹੀ। ਹਾਂ, ਉਹ ਤਾਂ ਅੱਜ
ਉਹ ਦਾਤ ਦੇਤੀ ਜਿਹੜੀ ਪੈਸਿਆਂ ਨਾਲ ਨਹੀਂ
ਜਿਹੜੀ ਪੈਸਿਆਂ ਨਾਲ ਨਹੀਂ ਮਿਲਦੀ, ਉਹ ਮਿਲੀ ਆ ਬਾਈ ਜਥੇਦਾਰਾ ਤੈਨੂੰ ਦਾਤ। ਦੇਖ ਲੈ, ਜੇ ਤੂੰ ਵੀ 3 ਲੱਖ ਬਾਬੇ ਦੇ ਘਰੇ ਛੱਡਿਆ ਨਾ, ਤੇ ਤੈਨੂੰ ਵੀ ਦਾਤ ਇਹੋ ਜਿਹੀ ਦਿੱਤੀ ਜਿਹੜੀ ਨਾ ਪੈਸੇ ਨਾਲ, ਨਾ ਸੋਨੇ ਨਾਲ, ਨਾ ਚਾਂਦੀ ਨਾਲ, ਹੀਰੇ ਨਾਲ, ਮੋਤੀਆਂ ਨਾਲ ਨਹੀਂ ਮਿਲਦੀ ਉਹ ਚੀਜ਼। ਉਹ ਚੀਜ਼ ਕਰਮਾਂ ਨਾਲ ਮਿਲਦੀ ਆ।
ਕਰਮਾਂ ਨਾਲ।
ਹਾਂ, ਵੇਖ ਲਾ ਮਾਤਾਵਾਂ, ਮਾਤਾ ਪਿਤਾ ਕਿੰਨੇ ਟੂਣੇ ਟਾਮਣ ਕੀ ਕੁਛ ਕਰਦੇ ਹੁੰਦੇ ਆ ਬੱਚਿਆਂ ਦੀ ਖਾਤਰ। ਤੇ ਮਹਾਰਾਜ ਨੇ ਤੈਨੂੰ ਘਰੇ ਬੈਠੇ ਨੂੰ ਦਿੱਤੀ। ਜੇ ਤੂੰ ਵੀ ਕਰਿਆ ਨਾ ਬਾਬੇ ਦੇ ਘਰੇ, ਤੇ ਤੇਰੇ ਵੀ ਘਰੇ ਦਾਤ ਬਾਬੇ ਨੇ ਫਿਰ ਦਾਤ ਵੱਡੀ ਦਿੱਤੀ।
ਬੂਟਾ
ਬੂਟਾ ਲਾਤਾ। ਅੱਜ ਵੀ ਯਾਰ ਆਹ ਤੱਪੜ ਲਿਆਂਦੇ ਆ ਇੱਥੇ ਇਹਦੇ ਵਿੱਚ ਵਿਛਾਉਣ ਨੂੰ ਤਿੰਨ।
ਅੱਛਾ।
ਉਹਦਾ ਰੁਪਈਆ ਲੱਗਿਆ 18-19 ਹਜ਼ਾਰ ਰੁਪਈਆ, ਉਹ ਵੀ ਉਹਨੇ ਲਿਆ ਨਹੀਂ, ਉਹਨੇ ਦਾਨ ਕਰਤਾ।
ਵਾਹ ਵੀ।
ਤੇ ਹੁਣ ਵੀ ਉਹ ਤਾਂ ਕਹਿੰਦਾ ਵੀ ਆਹ ਵੀ ਲਾਓ, ਆਪਣੇ ਪੱਥਰ ਪੁੱਥਰ ਲਾ ਦਿਓ ਉਧਰ, ਉਹ ਬੈਠਕ ਵਧੀਆ ਬਣਾ ਦਿਓ, ਫਰਸ਼ ਲਾ ਦਿਓ, ਜੋ ਪੈਸਾ ਲੱਗਿਆ ਕੋਈ ਨਹੀਂ ਮੈਂ ਲਾ ਦੂੰਗਾ, ਤੇ ਤੁਸੀਂ ਮੈਨੂੰ ਕੋਈ ਥੋੜ੍ਹੇ ਥੋੜ੍ਹੇ ਕਰਕੇ ਦੇ ਦਿਓ।
ਹਾਂ ਹਾਂ। ਆਹੋ।
ਜਾਣੀ ਐਡੀ ਕੋਈ ਹੱਲਾਸ਼ੇਰੀ ਯਾਰ ਬਹੁਤ ਹੁੰਦੀ ਆ।
ਬਹੁਤ ਆ। ਤੇ ਉਹਨਾਂ ਨੇ ਵੀ ਕਿਹਾ ਬਈ ਆਪਣੇ ਉਹ ਮੁੰਡਾ ਜਿਹੜਾ ਮਰਿਆ ਸੀ ਤੇ ਦਾਤੇ ਆਪਣੇ ਪੈਸੇ ਦੇਣੇ ਆ।
ਹਾਂ, ਅਸੀਂ ਵੀ ਹਾਂ।
ਉਹਨੇ ਮਾਣੇ ਨੇ ਮੈਨੂੰ ਕਿਹਾ, ਕਹਿੰਦਾ ਵੀ ਪੱਥਰ ਪੁੱਥਰ ਵਧੀਆ ਲਵਾ।
ਹਾਂ, ਨਹੀਂ ਨਹੀਂ, ਉਹ ਆਪਾਂ ਬਸ ਅਨੰਦਪੁਰੋਂ ਆ ਕੇ ਉਹਦੇ ਬੈਠਕ ਤੇ ਆਪਾਂ ਪੂਰਾ ਜ਼ੋਰ ਲਾ ਦੇਣਾ।
ਹਾਂ, ਨਹੀਂ ਉਹਨੇ ਕਿਹਾ, ਕਹਿੰਦਾ ਹੋਰ ਦੇਵਾਂਗੇ।
ਹਾਂ, ਉਹ ਤੇ ਆਪਾਂ ਪੂਰਾ ਜ਼ੋਰ ਲਾ ਦੇਣਾ, ਵਧੀਆ ਬਣਾ ਦੇਣੀ ਆ ਬੈਠਕ ਉਹਦੇ ਨਾਂ ਤੇ, ਆਪਾਂ ਪੱਥਰ ਲਾ ਦੇਣਾ ਮੂਹਰਲੇ ਪਾਸੇ ਉਹਦਾ।
ਉਹੀ ਤਾਂ ਗੱਲ ਆ ਯਾਰ।
ਹਾਂ, ਕੱਟ ਕੇ ਵਿੱਚ ਨਾ।
ਹਾਂ, ਆਪਣੇ ਘਰ ਤਾਂ ਹੀ ਸੋਹਣੇ ਲੱਗਦੇ, ਬਾਬੇ ਦਾ ਘਰ ਸੋਹਣਾ ਹੋਵੇ।
ਜੇ ਬਾਬੇ ਦਾ ਘਰ ਸੋਹਣਾ ਹੋਊ ਬਾਈ, ਤਾਂ ਹੀ ਆਪਣੇ ਸੋਹਣੇ ਲੱਗਣੇ ਆ।
ਬਿਲਕੁਲ।
ਵਾਹਿਗੁਰੂ ਦੀ ਕਿਰਪਾ ਹੋ ਜਾਣੀ ਸੱਚੇ ਪਾਤਸ਼ਾਹ ਦੀ।
ਕਰਾਉਣਾ ਉਹਨੇ ਹੀ ਆ ਸਾਰਾ ਕੁਝ।
ਹਾਂ।
ਆਪਣੇ ਤਾਂ ਹੱਥ ਹੀ ਚੱਲਣੇ ਆ, ਕਰਾਉਣਾ ਉਹਨੇ ਆ।
ਬਿਲਕੁਲ ਬਿਲਕੁਲ ਬਿਲਕੁਲ। ਯਾਰ ਆਪਣੇ ਤਾਂ ਜਿੰਨੇ ਵੀ ਪਰਿਵਾਰ ਆ, ਜਿੰਨਿਆਂ ਨੇ ਵੀ ਇੱਥੇ ਸੇਵਾ ਬਾਈ ਪ੍ਰੇਮ ਨਾਲ ਕਰੀ ਆ, ਤੇ ਸਾਰੇ ਰੰਗੀ ਵਸਦੇ ਆ ਰੰਗੀ, ਕਿਸੇ ਗੱਲ ਦੀ ਕਮੀ ਨਹੀਂ। ਪੋਤੇ ਦੋਹਤੇ ਪੋਤੀਆਂ ਸਭ ਦਿੱਤੇ ਹੋਏ ਆ ਰੱਬ ਦੇ।
ਬਸ ਇਹੀ ਹੁੰਦਾ।
ਇਹੀ ਹੁੰਦਾ ਇਹਦੇ ਗੁਰੂ ਘਰੇ ਤਾਂ, ਜਿੰਨੀ ਸੇਵਾ ਚੜ੍ਹਦੀ ਕਲਾ ਨਾਲ ਕਰਾਂਗੇ ਉਨਾ ਹੀ ਆਪਾਂ ਨੂੰ
ਉਹੀ ਗੱਲ ਆ।
ਹਾਂ ਇੱਥੇ ਮਿਲਣਾ, ਦਾਤ ਮਿਲਣੀ ਆ।
ਦਾਤਾ ਦਿੰਦਾ ਵੀ। ਹਾਂ, ਇਹੀ ਚੀਜ਼ਾਂ ਜਿਹੜੀਆਂ ਲੱਗੀਆਂ
ਹਾਂ, ਆਪਣਾ ਤਾਂ ਆਪ ਘਰੇ ਕਿਹਾ ਹੁੰਦਾ ਵੀ ਜਦੋਂ ਅਨੰਦਪੁਰ ਆ ਗਿਆ ਜਾਂ ਇੱਥੇ ਬਾਬੇ ਦੇ ਘਰੇ ਆ ਗਿਆ, ਮੈਨੂੰ ਸੁਨੇਹਾ ਨਾ ਮਗਰ ਦਿਓ।
ਹਾਂ, ਨਹੀਂ ਠੀਕ ਆ।
ਬਈ ਬਾਬੇ ਦੇ ਘਰੇ ਬਾਈ ਅਸੀਂ ਤਾਂ ਸੇਵਾ ਕਰਨੀ ਆ।
ਬਿਲਕੁਲ। ਤੇਰਾ ਕਰ ਲਿਆ ਬਾਬੇ ਨੇ ਸਾਰਾ ਬਰਕਤਾਂ ਪਾਈਆਂ।
ਹਾਂ। ਬਰਕਤਾਂ ਪਾਈਆਂ, ਬਰਕਤਾਂ ਪਾਈਆਂ ਬਾਈ, ਚੜ੍ਹਦੀ ਕਲਾ ਅੱਜ ਸਾਰਿਆਂ ਦੀ, ਜਿੰਨੇ ਵੀ ਆਪਣੇ ਅਨੰਦਪੁਰ ਨਾਲ ਜੁੜੀ ਆ ਸੰਗਤ, ਬਾਬਾ ਭਾਈ ਸੁਖਰਾਮ ਵਾਲੇ ਸੇਵਾਦਾਰ, ਸਾਰਿਆਂ ਦੀ ਇਹੀ ਅਰਦਾਸ ਕਰਦੇ ਵੀ ਹੇ ਗਰੀਬ ਨਵਾਜ਼ ਸੱਚੇ ਪਾਤਸ਼ਾਹ, ਚੜ੍ਹਦੀਆਂ ਕਲਾਂ ਹੀ ਬਖਸ਼ੋ। ਹਾਂ, ਧਰ ਧਰ ਭੁੱਲਣ ਬਸ, ਤੇ ਕੰਮ ਤੇਰੇ ਘਰੇ ਕਰਨ, ਪਰ ਦਿਲ ਖੁਸ਼ ਹੋ ਕੇ ਕਰਾਂ, ਛੱਡਿਓ ਨਾ ਕਮੀ ਕਿਸੇ ਗੱਲ ਦੀ।